ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਰਿਪੋਰਟਰ ਦੇ ਵੱਲੋਂ ਪਰਮ ਦੇ ਫਾਦਰ ਨੂੰ ਪੁੱਛਿਆ ਜਾਂਦਾ ਹੈ ਵੀ Param Sidhu Moose Wala ਨੂੰ ਪਿੱਛੇ ਛੱਡ ਦੇਵੇਗੀ। ਇਹ ਕੁਐਸਚਨ ਉਸ ਰਿਪੋਰਟਰ ਦੇ ਵੱਲੋਂ ਕੀਤਾ ਜਾਂਦਾ ਹੈ, ਪਰ ਪਰਮ ਦੇ ਫਾਦਰ ਦੇ ਵੱਲੋਂ ਬਹੁਤ ਹੀ ਸਲੀਕੇ ਅਤੇ ਪਿਆਰ ਦੇ ਨਾਲ ਬਹੁਤ ਹੀ ਵਧੀਆ ਜਵਾਬ ਦਿੱਤਾ ਜਾਂਦਾ ਹੈ।
Sidhu Moose Wala ਉਹ ਚੀਜ਼ ਹੈ ਜੀ, ਉਹਨੂੰ ਕੋਈ ਦੁਨੀਆ ਤੋਂ ਮਿਟਾ ਨਹੀਂ ਸਕਦਾ, ਪਰ ਆਪਣੇ ਬੱਚੇ ਦਾ ਉਹਦੀ ਧੂੜ ਆ ਜੀ।
ਲੱਗਦਾ ਨਾ ਉਸ ਤੋਂ ਵਧੀਆ ਸਿਤਾਰਾ ਬਣ ਸਕਦੀ ਹੈ ਪਰਮ?
ਨਹੀਂ, ਆਪਾਂ ਨਹੀਂ ਕਹਿ ਸਕਦੇ ਜੀ, ਉਹ ਤੋਂ ਥੱਲੇ ਹੀ ਰਹੂਗੀ Sidhu Moose Wala ਤੋਂ ਜੀ।
ਪਰਮ ਦੇ ਫਾਦਰ ਨੇ ਬਹੁਤ ਵਧੀਆ ਗੱਲ ਕੀਤੀ ਹੈ, ਕਿਹਾ ਵੀ Sidhu Moose Wala ਉਹ ਚੀਜ਼ ਆ ਜਿਹਨੂੰ ਦੁਨੀਆ ਤੋਂ ਕੋਈ ਨਹੀਂ ਮਿਟਾ ਸਕਦਾ, ਆਪਣੀ ਬੱਚੀ ਤਾਂ ਧੂੜ ਆ। ਸੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਵਾਬ ਦਿੱਤਾ ਹੈ ਪਰਮ ਦੇ ਫਾਦਰ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਹਾਂ ਦੋਸਤੋ, ਗੱਲ ਕਰਦੇ ਹਾਂ ਆਪਾਂ ਪਰਮ ਦੀ ਗਰੀਬੀ ਦੀ ਮਾਰ ਤੋਂ ਉੱਠੀ ਆ ਅਤੇ ਨਾਮ ਕਮਾਇਆ ਹੈ, ਜੋ ਕਿ Sidhu Moose Wala ਕਹਿੰਦਾ ਸੀ ਵੀ ਜਿਹੜਾ ਬੰਦਾ ਟੈਲੈਂਟਡ ਆ ਉਹਦੀ ਸਪੋਰਟ ਕਰੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਧੰਨਵਾਦ।